ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਿਹਾ ਜੀ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਪਿੰਡ ਸਠਿਆਲਾ ਦੇ ਸਾਡੇ ਭਰਾ, ਜਿਨ੍ਹਾਂ ਦਾ ਮਕਾਨ ਡਿੱਗਣ ਦੇ ਨਾਲ, ਕੋਠੇ ਦੀ ਛੱਤ ਡਿੱਗਣ ਦੇ ਨਾਲ ਇਹਨਾਂ ਦੀ ਬੇਟੀ ਦੀ ਮੌਤ ਹੋ ਗਈ ਸੀ। 12-13 ਸਾਲ ਦੀ ਬੱਚੀ ਸੀਗੀ। ਬਾਕੀ ਪਰਿਵਾਰ ਦੇ ਮੈਂਬਰ ਜਿਹੜੇ ਆ, ਪੰਜ ਮੈਂਬਰ ਪਰਿਵਾਰ ਦੇ ਹੋਰ ਵੀ ਸੀਗੇ ਜਿਹੜੇ ਛੱਤ ਦੇ ਥੱਲੇ ਆਏ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ। ਇਹਨਾਂ ਦੀ ਵਾਈਫ, ਇਹਨਾਂ ਦਾ ਬੇਟਾ, ਇਹਨਾਂ ਦੀ ਦੂਸਰੀ ਬੇਟੀ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ, ਅੱਜ ਵੀ ਉਹ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਨੇ। ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨਮਾਈ ਹੇਠ 4 ਲੱਖ ਰੁਪਈਆ ਜਿਹੜਾ ਮੌਤ ਹੋਣ ਦਾ ਸਰਕਾਰ ਵੱਲੋਂ, ਉਹ ਵੇਖੋ, ਜਿਹੜਾ ਦੁਨੀਆ ਤੋਂ ਚਲਾ ਗਿਆ ਉਹ ਤੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਸਦਮਾ ਹੈ। ਪਰਿਵਾਰ ਦਾ ਜੀ ਜਿਹੜਾ ਵਿਛੜ ਜਾਂਦਾ ਹੈ, ਦੁਨੀਆ ਤੋਂ ਚਲਾ ਜਾਂਦਾ, ਵਾਪਸ ਨਹੀਂ ਆਉਂਦਾ। ਪਰ ਫਿਰ ਵੀ ਪਰਿਵਾਰ ਦੀ ਮਾਲੀ ਸਹਾਇਤਾ ਜੋ ਮਾਨ ਸਾਹਿਬ ਵੱਲੋਂ 4 ਲੱਖ ਰੁਪਈਆ ਮੁਆਵਜ਼ੇ ਦੀ ਤੌਰ ਤੇ ਇਹਨਾਂ ਦੀ ਮਾਲੀ ਸਹਾਇਤਾ ਕਰਨ ਵਾਸਤੇ ਅੱਜ ਮੇਰੇ ਨਾਲ ਐਸਡੀਐਮ ਬਾਬਾ ਬਕਾਲਾ ਅਮਨਦੀਪ ਸਿੰਘ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨਾਲ ਜਿਹੜੀ ਹਾਜ਼ਰ ਹੈ।
ਤੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਪੰਜਾਬ ਤੇ ਜਿਹੜਾ ਮਾੜਾ ਟਾਈਮ ਚੱਲਣ ਡਿਆ ਤੋਂ ਉਹੀ ਮਾਲਕ ਹੀ ਕੱਢ ਸਕਦਾ ਹੈ। ਸਾਰੇ ਰਲ ਕੇ ਆਪਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕਰੀਏ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕਦੀ ਹੈ, ਜਿੰਨਾ ਵੀ ਆਪਾਂ ਸਾਥ ਦੇ ਸਕਦੇ ਹਾਂ ਹੜ੍ਹ ਪੀੜਤ ਲੋਕਾਂ ਦਾ, ਓਨਾ ਦਈਏ। ਧੰਨਵਾਦ। ਪਿੰਡ ਸਠਿਆਲਾ ਦੇ ਸਾਡੇ ਭਰਾ ਜਿਨ੍ਹਾਂ ਦਾ ਮਕਾਨ ਡਿੱਗਣ ਦੇ ਨਾਲ, ਕੋਠੇ ਦੀ ਛੱਤ ਡਿੱਗਣ ਦੇ ਨਾਲ ਇਹਨਾਂ ਦੀ ਬੇਟੀ ਦੀ ਮੌਤ ਹੋ ਗਈ ਸੀ। 12-13 ਸਾਲ ਦੀ ਬੱਚੀ ਸੀਗੀ। ਬਾਕੀ ਪਰਿਵਾਰ ਦੇ ਮੈਂਬਰ ਜਿਹੜੇ ਆ, 5 ਮੈਂਬਰ ਪਰਿਵਾਰ ਦੇ ਹੋਰ ਵੀ ਸੀਗੇ ਜਿਹੜੇ ਛੱਤ ਦੇ ਥੱਲੇ ਆਏ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ। ਇਹਨਾਂ ਦੀ ਵਾਈਫ, ਇਹਨਾਂ ਦਾ ਬੇਟਾ, ਇਹਨਾਂ ਦੀ ਦੂਸਰੀ ਬੇਟੀ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ। ਅੱਜ ਵੀ ਉਹ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਨੇ। ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨਮਾਈ ਹੇਠ 4 ਲੱਖ ਰੁਪਈਆ ਜਿਹੜਾ ਮੌਤ ਹੋਣ ਦਾ ਸਰਕਾਰ ਵੱਲੋਂ, ਉਹ ਵੇਖੋ ਜਿਹੜਾ ਦੁਨੀਆ ਤੋਂ ਚਲਾ ਗਿਆ ਉਹ ਤੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਸਦਮਾ ਹੈ। ਪਰਿਵਾਰ ਦਾ ਜੀ ਜਿਹੜਾ ਵਿਛੜ ਜਾਂਦਾ ਹੈ, ਦੁਨੀਆ ਤੋਂ ਚਲਾ ਜਾਂਦਾ, ਵਾਪਸ ਨਹੀਂ ਆਉਂਦਾ। ਪਰ ਫਿਰ ਵੀ ਪਰਿਵਾਰ ਦੀ ਮਾਲੀ ਸਹਾਇਤਾ ਜੋ ਮਾਨ ਸਾਹਿਬ ਵੱਲੋਂ 4 ਲੱਖ ਰੁਪਈਆ ਮੁਆਵਜ਼ੇ ਦੀ ਤੌਰ ਤੇ ਇਹਨਾਂ ਦੀ ਮਾਲੀ ਸਹਾਇਤਾ ਕਰਨ ਵਾਸਤੇ ਅੱਜ ਮੇਰੇ ਨਾਲ ਐਸਡੀਐਮ ਬਾਬਾ ਬਕਾਲਾ ਅਮਨਦੀਪ ਸਿੰਘ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨਾਲ ਜਿਹੜੀ ਹਾਜ਼ਰ ਹੈ। ਤੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਪੰਜਾਬ ਤੇ ਜਿਹੜਾ ਮਾੜਾ ਟਾਈਮ ਚੱਲਣ ਡਿਆ ਤੋਂ ਉਹੀ ਮਾਲਕ ਹੀ ਕੱਢ ਸਕਦਾ ਹੈ। ਸਾਰੇ ਰਲ ਕੇ ਆਪਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕਰੀਏ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕਦੀ ਹੈ, ਜਿੰਨਾ ਵੀ ਆਪਾਂ ਸਾਥ ਦੇ ਸਕਦੇ ਹਾਂ ਹੜ੍ਹ ਪੀੜਤ ਲੋਕਾਂ ਦਾ, ਓਨਾ ਦਈਏ। ਧੰਨਵਾਦ। ਪਿੰਡ ਸਠਿਆਲਾ ਦੇ ਸਾਡੇ ਭਰਾ ਜਿਨ੍ਹਾਂ ਦਾ ਮਕਾਨ ਡਿੱਗਣ ਦੇ ਨਾਲ, ਕੋਠੇ ਦੀ ਛੱਤ ਡਿੱਗਣ ਦੇ ਨਾਲ ਇਹਨਾਂ ਦੀ ਬੇਟੀ ਦੀ ਮੌਤ ਹੋ ਗਈ ਸੀ। 12-13 ਸਾਲ ਦੀ ਬੱਚੀ ਸੀਗੀ। ਬਾਕੀ ਪਰਿਵਾਰ ਦੇ ਮੈਂਬਰ ਜਿਹੜੇ ਆ, 5 ਮੈਂਬਰ ਪਰਿਵਾਰ ਦੇ ਹੋਰ ਵੀ ਸੀਗੇ ਜਿਹੜੇ ਛੱਤ ਦੇ ਥੱਲੇ ਆਏ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ। ਇਹਨਾਂ ਦੀ ਵਾਈਫ, ਇਹਨਾਂ ਦਾ ਬੇਟਾ, ਇਹਨਾਂ ਦੀ ਦੂਸਰੀ ਬੇਟੀ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ। ਅੱਜ ਵੀ ਉਹ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਨੇ। ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨਮਾਈ ਹੇਠ 4 ਲੱਖ ਰੁਪਈਆ ਜਿਹੜਾ ਮੌਤ ਹੋਣ ਦਾ ਸਰਕਾਰ ਵੱਲੋਂ, ਉਹ ਵੇਖੋ ਜਿਹੜਾ ਦੁਨੀਆ ਤੋਂ ਚਲਾ ਗਿਆ ਉਹ ਤੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਸਦਮਾ ਹੈ। ਪਰਿਵਾਰ ਦਾ ਜੀ ਜਿਹੜਾ ਵਿਛੜ ਜਾਂਦਾ ਹੈ, ਦੁਨੀਆ ਤੋਂ ਚਲਾ ਜਾਂਦਾ, ਵਾਪਸ ਨਹੀਂ ਆਉਂਦਾ। ਪਰ ਫਿਰ ਵੀ ਪਰਿਵਾਰ ਦੀ ਮਾਲੀ ਸਹਾਇਤਾ ਜੋ ਮਾਨ ਸਾਹਿਬ ਵੱਲੋਂ 4 ਲੱਖ ਰੁਪਈਆ ਮੁਆਵਜ਼ੇ ਦੀ ਤੌਰ ਤੇ ਇਹਨਾਂ ਦੀ ਮਾਲੀ ਸਹਾਇਤਾ ਕਰਨ ਵਾਸਤੇ ਅੱਜ ਮੇਰੇ ਨਾਲ ਐਸਡੀਐਮ ਬਾਬਾ ਬਕਾਲਾ ਅਮਨਦੀਪ ਸਿੰਘ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨਾਲ ਜਿਹੜੀ ਹਾਜ਼ਰ ਹੈ।
ਤੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਪੰਜਾਬ ਤੇ ਜਿਹੜਾ ਮਾੜਾ ਟਾਈਮ ਚੱਲਣ ਡਿਆ ਤੋਂ ਉਹੀ ਮਾਲਕ ਹੀ ਕੱਢ ਸਕਦਾ ਹੈ। ਸਾਰੇ ਰਲ ਕੇ ਆਪਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕਰੀਏ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕਦੀ ਹੈ, ਜਿੰਨਾ ਵੀ ਆਪਾਂ ਸਾਥ ਦੇ ਸਕਦੇ ਹਾਂ ਹੜ੍ਹ ਪੀੜਤ ਲੋਕਾਂ ਦਾ, ਓਨਾ ਦਈਏ। ਧੰਨਵਾਦ। ਪਿੰਡ ਸਠਿਆਲਾ ਦੇ ਸਾਡੇ ਭਰਾ ਜਿਨ੍ਹਾਂ ਦਾ ਮਕਾਨ ਡਿੱਗਣ ਦੇ ਨਾਲ, ਕੋਠੇ ਦੀ ਛੱਤ ਡਿੱਗਣ ਦੇ ਨਾਲ ਇਹਨਾਂ ਦੀ ਬੇਟੀ ਦੀ ਮੌਤ ਹੋ ਗਈ ਸੀ। 12-13 ਸਾਲ ਦੀ ਬੱਚੀ ਸੀਗੀ। ਬਾਕੀ ਪਰਿਵਾਰ ਦੇ ਮੈਂਬਰ ਜਿਹੜੇ ਆ, ਪੰਜ ਮੈਂਬਰ ਪਰਿਵਾਰ ਦੇ ਹੋਰ ਵੀ ਸੀਗੇ ਜਿਹੜੇ ਛੱਤ ਦੇ ਥੱਲੇ ਆਏ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ। ਇਹਨਾਂ ਦੀ ਵਾਈਫ, ਇਹਨਾਂ ਦਾ ਬੇਟਾ, ਇਹਨਾਂ ਦੀ ਦੂਸਰੀ ਬੇਟੀ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ। ਅੱਜ ਵੀ ਉਹ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਨੇ। ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨਮਾਈ ਹੇਠ 4 ਲੱਖ ਰੁਪਈਆ ਜਿਹੜਾ ਮੌਤ ਹੋਣ ਦਾ ਸਰਕਾਰ ਵੱਲੋਂ, ਉਹ ਵੇਖੋ ਜਿਹੜਾ ਦੁਨੀਆ ਤੋਂ ਚਲਾ ਗਿਆ ਉਹ ਤੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਸਦਮਾ ਹੈ। ਪਰਿਵਾਰ ਦਾ ਜੀ ਜਿਹੜਾ ਵਿਛੜ ਜਾਂਦਾ ਹੈ, ਦੁਨੀਆ ਤੋਂ ਚਲਾ ਜਾਂਦਾ, ਵਾਪਸ ਨਹੀਂ ਆਉਂਦਾ। ਪਰ ਫਿਰ ਵੀ ਪਰਿਵਾਰ ਦੀ ਮਾਲੀ ਸਹਾਇਤਾ ਜੋ ਮਾਨ ਸਾਹਿਬ ਵੱਲੋਂ 4 ਲੱਖ ਰੁਪਈਆ ਮੁਆਵਜ਼ੇ ਦੀ ਤੌਰ ਤੇ ਇਹਨਾਂ ਦੀ ਮਾਲੀ ਸਹਾਇਤਾ ਕਰਨ ਵਾਸਤੇ ਅੱਜ ਮੇਰੇ ਨਾਲ ਐਸਡੀਐਮ ਬਾਬਾ ਬਕਾਲਾ ਅਮਨਦੀਪ ਸਿੰਘ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨਾਲ ਜਿਹੜੀ ਹਾਜ਼ਰ ਹੈ। ਤੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਪੰਜਾਬ ਤੇ ਜਿਹੜਾ ਮਾੜਾ ਟਾਈਮ ਚੱਲਣ ਡਿਆ ਤੋਂ ਉਹੀ ਮਾਲਕ ਹੀ ਕੱਢ ਸਕਦਾ ਹੈ। ਸਾਰੇ ਰਲ ਕੇ ਆਪਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕਰੀਏ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕਦੀ ਹੈ, ਜਿੰਨਾ ਵੀ ਆਪਾਂ ਸਾਥ ਦੇ ਸਕਦੇ ਹਾਂ ਹੜ੍ਹ ਪੀੜਤ ਲੋਕਾਂ ਦਾ, ਓਨਾ ਦਈਏ। ਧੰਨਵਾਦ। ਪਿੰਡ ਸਠਿਆਲਾ ਦੇ ਸਾਡੇ ਭਰਾ ਜਿਨ੍ਹਾਂ ਦਾ ਮਕਾਨ ਡਿੱਗਣ ਦੇ ਨਾਲ, ਕੋਠੇ ਦੀ ਛੱਤ ਡਿੱਗਣ ਦੇ ਨਾਲ ਇਹਨਾਂ ਦੀ ਬੇਟੀ ਦੀ ਮੌਤ ਹੋ ਗਈ ਸੀ। 12-13 ਸਾਲ ਦੀ ਬੱਚੀ ਸੀਗੀ। ਬਾਕੀ ਪਰਿਵਾਰ ਦੇ ਮੈਂਬਰ ਜਿਹੜੇ ਆ, ਪੰਜ ਮੈਂਬਰ ਪਰਿਵਾਰ ਦੇ ਹੋਰ ਵੀ ਸੀਗੇ ਜਿਹੜੇ ਛੱਤ ਦੇ ਥੱਲੇ ਆਏ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ। ਇਹਨਾਂ ਦੀ ਵਾਈਫ, ਇਹਨਾਂ ਦਾ ਬੇਟਾ, ਇਹਨਾਂ ਦੀ ਦੂਸਰੀ ਬੇਟੀ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ। ਅੱਜ ਵੀ ਉਹ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਨੇ। ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨਮਾਈ ਹੇਠ 4 ਲੱਖ ਰੁਪਈਆ ਜਿਹੜਾ ਮੌਤ ਹੋਣ ਦਾ ਸਰਕਾਰ ਵੱਲੋਂ, ਉਹ ਵੇਖੋ ਜਿਹੜਾ ਦੁਨੀਆ ਤੋਂ ਚਲਾ ਗਿਆ ਉਹ ਤੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਸਦਮਾ ਹੈ। ਪਰਿਵਾਰ ਦਾ ਜੀ ਜਿਹੜਾ ਵਿਛੜ ਜਾਂਦਾ ਹੈ, ਦੁਨੀਆ ਤੋਂ ਚਲਾ ਜਾਂਦਾ, ਵਾਪਸ ਨਹੀਂ ਆਉਂਦਾ। ਪਰ ਫਿਰ ਵੀ ਪਰਿਵਾਰ ਦੀ ਮਾਲੀ ਸਹਾਇਤਾ ਜੋ ਮਾਨ ਸਾਹਿਬ ਵੱਲੋਂ 4 ਲੱਖ ਰੁਪਈਆ ਮੁਆਵਜ਼ੇ ਦੀ ਤੌਰ ਤੇ ਇਹਨਾਂ ਦੀ ਮਾਲੀ ਸਹਾਇਤਾ ਕਰਨ ਵਾਸਤੇ ਅੱਜ ਮੇਰੇ ਨਾਲ ਐਸਡੀਐਮ ਬਾਬਾ ਬਕਾਲਾ ਅਮਨਦੀਪ ਸਿੰਘ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨਾਲ ਜਿਹੜੀ ਹਾਜ਼ਰ ਹੈ।
ਤੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਪੰਜਾਬ ਤੇ ਜਿਹੜਾ ਮਾੜਾ ਟਾਈਮ ਚੱਲਣ ਡਿਆ ਤੋਂ ਉਹੀ ਮਾਲਕ ਹੀ ਕੱਢ ਸਕਦਾ ਹੈ। ਸਾਰੇ ਰਲ ਕੇ ਆਪਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕਰੀਏ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕਦੀ ਹੈ, ਜਿੰਨਾ ਵੀ ਆਪਾਂ ਸਾਥ ਦੇ ਸਕਦੇ ਹਾਂ ਹੜ੍ਹ ਪੀੜਤ ਲੋਕਾਂ ਦਾ, ਉਹਨਾਂ ਦਈਏ। ਧੰਨਵਾਦ।